ਹੈਲੋ, ਆਉਂਦੀ ਆਵਾਜ਼?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜੋ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦਿੱਤੀ ਹੋਈ ਸੀ ਅੱਜ, ਕਿਉਂਕਿ ਪੰਜਾਬ ਦੀਆਂ ਕੁਝ ਕਿਸਾਨ ਜਥੇਬੰਦੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕੀਤਾ ਸੀ, ਤਾਂ ਇੱਥੋਂ ਦੀ ਕੇਂਦਰ ਹਕੂਮਤ ਦੇ ਇਸ਼ਾਰੇ ਤੇ ਹਰਿਆਣੇ ਦੀ ਸਰਕਾਰ ਨੇ ਲਗਾਤਾਰ ਤੇਰਾਂ ਤਰੀਕ ਤੋਂ ਲੈ ਕੇ ਸਾਡੇ ਕਿਸਾਨ ਵੀਰਾਂ ਤੇ ਅਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ, ਡਰੋਨਾਂ ਰਾਹੀਂ ਹਮਲੇ, ਜਾਣੇ ਸਿੱਧੀਆਂ ਗੋਲੀਆਂ ਵੀ ਚੱਲ ਗਈਆਂ, ਜਿਹਦਾ ਸਿੱਟਾ ਇੱਕੀ ਤਰੀਕ ਨੂੰ ਸਾਡੇ ਜ਼ਿਲ੍ਹੇ ਦਾ ਇੱਕ ਨੌਜਵਾਨ ਸ਼ੁਭਕਰਨ ਸਿੰਘ, ਸਿਰਫ ਇੱਕੀ ਸਾਲ ਦਾ, ਦੋ ਭੈਣਾਂ ਦਾ ਇੱਕ ਇਕਲੌਤਾ ਭਰਾ, ਇੱਕ ਬਾਪ ਦਾ ਇਕਲੌਤਾ ਬੇਟਾ ਜਿਹੜਾ ਸ਼ਹੀਦ ਹੋਇਆ ਹੈ ਤੇ ਨਾਲ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ ਆ। ਇੱਕ ਰਾਤ ਦੀ ਖਬਰ ਹੋਰ ਆ ਆ ਰਹੀ ਆ, ਬਠਿੰਡੇ ਜ਼ਿਲ੍ਹੇ ਦਾ ਅਮਰਗੜ੍ਹ ਦਾ ਕਿਸਾਨ, ਬਾਹਠ ਸਾਲ ਦੀ ਉਮਰ ਹੈ, ਦਰਸ਼ਨ ਸਿੰਘ, ਉਹ ਵੀ ਮਤਲਬ ਸ਼ਹਾਦਤ ਦਾ ਜਾਮ ਪੀ ਗਿਆ। ਸੋ ਇਸ ਕਰਕੇ ਅੱਜ ਸੰਯੁਕਤ ਮੋਰਚੇ ਨੇ ਕੱਲ ਬਾਈ ਦੀ ਮੀਟਿੰਗ ਹੋਈ ਆ, ਫੌਰੀ ਸਾਰੇ ਭਾਰਤ ਦੇ ਵਿੱਚ ਅੱਜ ਦਾ ਦਿਨ ਆ ਜਿਹੜਾ ਕਾਲਾ ਦਿਵਸ ਮਨਾਉਣ ਦਾ ਐਲਾਨ ਕੀਤਾ ਸੀ। ਉਹਦੇ ਵਿੱਚ ਵਜੋਂ, ਉਹਦੀ ਕੜੀ ਵਜੋਂ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਠਿੰਡੇ ਸ਼ਹਿਰ ਦੇ ਵਿੱਚ ਇਹਨਾਂ ਅ, ਗ੍ਰਹਿ ਮੰਤਰੀ ਅਮਿਤ ਸ਼ਾਹ, ਪ੍ਰਧਾਨ ਮੰਤਰੀ ਮੋ- ਨਰਿੰਦਰ ਮੋਦੀ ਤੇ ਹਰਿਆਣੇ ਦਾ ਡੀਜੀਪੀ ਤੇ ਹਰਿਆਣੇ ਦਾ ਮੁੱਖ ਮੰਤਰੀ ਖੱਟਰ, ਇਹਨਾਂ ਦੇ ਪੁਤਲਿਆਂ ਨੂੰ ਜਿਹੜਾ ਲਾਂਬੂ ਲਾਇਆ ਗਿਆ ਤੇ ਸਰਕਾਰ ਅ, ਕਿਸਾਨਾਂ ਦਾ ਗੁੱਸਾ ਜਿਹੜੇ ਦਿੱਲੀ ਤੇ ਰਾਜ ਕਰਨ ਵਾਲੇ ਜਾਬਰ ਹਕੂਮਤ ਆ, ਉਹਨਾਂ ਤੱਕ ਆਪਦਾ ਗੁੱਸੇ ਨੂੰ ਪਹੁੰਚਾਉਣ ਵਾਸਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਸਰਕਾਰ ਅ, ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨਾ ਮੰਨੀ, ਤਾਂ ਫਿਰ ਆਉਣ ਵਾਲੇ ਦਿਨਾਂ 'ਚ ਸੰਯੁਕਤ ਕਿਸਾਨ ਮੋਰਚੇ ਨੇ ਛੱਬੀ ਤਰੀਕ ਨੂੰ, ਜੋ ਕਿ ਇੱਕ ਪਾਸੇ ਕਿਸਾਨ ਆਪਦੀਆਂ ਹੱਕੀ ਤੇ ਜਾਇਜ਼ ਮੰਗਾਂ ਮੰਗ ਰਹੇ ਨੇ, ਦੂਜੇ ਪਾਸੇ ਸੰਸਾਰ ਦੇ ਵਪਾਰੀ W T O ਤੇਈ ਤੋਂ ਲੈ ਕੇ ਆਬੂ ਧਾਬੀ ਦੇ ਵਿੱਚ ਛੱਬੀ ਤਰੀਕ ਤੱਕ ਮੀਟਿੰਗ ਹੋ ਰਹੀ ਹੈ। ਸੋ ਉਹ ਸਾਰਾ ਕੁਝ ਖੋਹਣ ਤੇ ਲੱਗੇ ਹੋਏ ਆ ਤੇ ਕਿਸਾਨ ਆਪਦਾ ਸਾਰਾ ਕੁਝ ਬਚਾਉਣ ਤੇ ਲੱਗੇ ਹੋਏ ਆ। ਛੱਬੀ ਤਰੀਕ ਨੂੰ ਉਹਨਾਂ ਦਾ ਲਾਸਟ ਦਿਨ ਹੈ। ਸਾਰੇ ਪੰਜਾਬ ਦੇ, ਸ- ਭਾਰਤ ਦੀਆਂ ਸਾਰੀਆਂ ਹੀ ਜਥੇਬੰਦੀਆਂ ਬਕਾਇਦਾ ਸਾਰੀਆਂ ਸਟੇਟਾਂ ਦੇ ਵਿੱਚ ਰੋ- ਵੱਡੇ ਮਾਲ ਰੋਡਾਂ ਤੇ ਟਰੈਕਟਰ ਖੜੇ ਕਰਕੇ ਦਿੱਲੀ ਵੱਲ ਮੂੰਹ ਕਰਕੇ ਰੋਸ ਦਾ ਪ੍ਰਗਟਾਵਾ ਕਰਨਗੇ ਤੇ ਨਾਲ ਹੀ W T O ਦੇ ਵੱਡੇ ਦਿਓਕੱਦ ਬੁੱਤ ਬਣਾ ਕੇ ਉਹਨਾਂ ਨੂੰ ਲਾਂਬੂ ਲਾਏ ਜਾਣਗੇ। ਤੇ ਅਗਲਾ ਮਾਰਚ ਜਿਹੜਾ ਚੌਦਾਂ ਮਾਰਚ ਨੂੰ ਹੈ, ਅਸੀਂ ਮਤਲਬ ਦਿੱਲੀ ਵੱਲ ਰਾਮਲੀਲਾ ਗਰਾਊਂਡ 'ਚ ਕੂਚ ਕਰਨਾ ਹੈ। ਉਹ ਪੈਦਲ ਯਾਤਰਾ ਅੱਡ ਅੱਡ ਮਤਲਬ ਅ, ਸੂਬਿਆਂ ਰਾਹੀਂ ਲੰਘਦਾ ਹੋਇਆ ਦਿੱਲੀ ਪਹੁੰਚਣਾ। ਚੌਦਾਂ ਤਰੀਕ ਨੂੰ ਵੱਡਾ ਐਲਾਨ।
ਆਪਾਂ ਕੀ ਕਰ ਰਹੇ ਹਾਂ, ਉਹ ਤਾਂ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਜਦੋਂ ਕਿਸਾਨ ਆਪਦੀਆਂ ਮੰਗਾਂ ਮਨਵਾਉਣ ਖਾਤਰ ਦਿੱਲੀ ਨੂੰ ਜਾ ਰਹੇ ਸੀ, ਉਦੋਂ ਖੱਟਰ ਸਰਕਾਰ ਨੇ ਜੋ ਜ਼ਬਰ ਕੀਤਾ ਮੋਦੀ ਹਕੂਮਤ ਦੀ ਸਹਿ ਤੇ, ਉਸ ਜ਼ਬਰ ਦੇ ਖਿਲਾਫ ਮੋਦੀ ਦੇ, ਅਮਿਤ ਸ਼ਾਹ ਦੇ ਤੇ ਨਾਲ ਜਿਹੜਾ ਖੱਟਰ ਹੈ, ਮਨੋਹਰ ਲਾਲ ਖੱਟਰ, ਹਰਿਆਣੇ ਦਾ ਮੁੱਖ ਮੰਤਰੀ ਤੇ ਉੱਥੋਂ ਦਾ।
ਅਸੀਂ ਅੱਜ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਫੈਸਲੇ ਹੋਏ ਸੀ ਕਿ ਜੋ ਦਿੱਲੀ ਵੱਲ ਕਿਸਾਨ ਐਮਐਸਪੀ ਦੀ ਮੰਗ ਨੂੰ ਲੈ ਕੇ ਕਿ ਡਬਲਯੂਟੀਓ ਚੋਂ ਭਾਰਤ ਬਾਹਰ ਆਉਣ ਤੇ ਹੋਰ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਸੀ, ਪਰ ਖਨੌਰੀ ਤੇ ਸੰਭੂ ਬਾਰਡਰ ਤੇ ਉਹਨਾਂ ਨੂੰ ਰੋਕਿਆ ਗਿਆ, ਉੱਥੇ ਉਹਨਾਂ ਤੇ ਜ਼ਬਰ ਢਾਇਆ ਗਿਆ। ਪਰ ਇੱਕੀ ਤਰੀਕ ਨੂੰ ਉਹਨਾਂ ਨੇ ਅੱਗੇ ਵਧਣ ਦਾ ਐਲਾਨ ਕੀਤਾ ਸੀਗਾ, ਜਿੱਥੇ ਮੋਦੀ ਤੇ ਖੱਟਰ ਦੀ ਹਕੂਮਤ ਦੇ ਵੱਲੋਂ ਉਹਨਾਂ ਕਿਸਾਨਾਂ ਤੇ ਸਿੱਧੀਆਂ ਗੋਲੀਆਂ ਚਲਾ ਕੇ, ਜਿਹੜੀਆਂ ਬੰਦੇ ਮਾਰਨ ਵਾਲੀਆਂ ਗੋਲੀਆਂ ਨੇ, ਪੈਲਟ ਗੰਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟ ਕੇ ਸਾਡੇ ਕਿਸਾਨ ਜ਼ਖਮੀ ਕੀਤੇ ਗਏ ਤੇ ਇੱਕ ਬਠਿੰਡੇ ਜ਼ਿਲ੍ਹੇ ਦਾ ਸ਼ੁਭਕਰਨ ਸਿੰਘ ਨੌਜਵਾਨ ਜਿਹੜਾ ਤੇਈ ਸਾਲ ਦਾ, ਉਹਨੂੰ ਸ਼ਹੀਦ ਕੀਤਾ ਗਿਆ। ਇਹਦੇ ਰੋਸ ਦੇ ਵਿੱਚੋਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿ ਪੂਰੇ ਭਾਰਤ ਦੇ ਵਿੱਚ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ, ਨਰਿੰਦਰ ਮੋਦੀ ਜੋ ਭਾਰਤ ਦੇ ਪ੍ਰਧਾਨ ਮੰਤਰੀ ਹੈ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਹਰਿਆਣੇ ਦੇ ਮੁੱਖ ਮੰਤਰੀ ਖੱਟੜ ਤੇ ਡੀਜੀਪੀ ਹਰਿਆਣਾ, ਇਹਨਾਂ ਦੇ ਜਾਣੀ ਕਿ ਜਿਹੜੇ ਪੁਤਲੇ ਹੈ ਉਹ ਸਾੜੇ ਗਏ ਹੈ ਤੇ ਨਾਲ ਹੀ ਅਸੀਂ ਇਹ ਉਹਨਾਂ ਦੇ ਪੁਤਲੇ ਸਾੜ ਕੇ ਜਿਹੜਾ ਰੋਸ ਹੈ ਉਹਦਾ ਰੋਸ ਜ਼ਾਹਿਰ ਕੀਤਾ ਹੈਗਾ। ਤੇ ਨਾਲ ਹੀ ਅਸੀਂ ਕੇਂਦਰ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਕਿਸਾਨਾਂ ਤੇ ਜ਼ਬਰ ਹੋ ਰਿਹਾ ਉਹਨੂੰ ਬੰਦ ਕੀਤਾ ਜਾਵੇ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਵਧਣ ਮੰਗਣ ਮੰਗਾਂ ਵਧਣ ਵੱਲ ਵਧਿਆ ਜਾਵੇ।
ਮੋਦੀ ਅਮਿਤ ਸ਼ਾਹ ਮੁਰਦਾਬਾਦ, ਹਰਿਆਣੇ ਦਾ ਮੁੱਖ ਮੰਤਰੀ ਮੁਰਦਾਬਾਦ, ਹਰਿਆਣੇ ਦਾ ਪੁਲਿਸ ਮੁਖੀ ਮੁਰਦਾਬਾਦ। ਕਿਸਾਨਾਂ ਤੇ ਜ਼ਬਰ ਢਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਦੀ ਕਾਤਲ ਮੋਦੀ ਹਕੂਮਤ ਮੁਰਦਾਬਾਦ। ਦਿੱਲੀ ਅੰਦੋਲਨ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਬਲਯੂਟੀਓ ਦੀਆਂ ਨੀਤੀਆਂ ਚੋਂ ਬਾਹਰ ਆਓ, ਬਾਹਰ ਆਓ, ਬਾਹਰ ਆਓ। ਡਬਲਯੂਟੀਓ ਚੋਂ ਬਾਹਰ ਆਓ, ਬਾਹਰ ਆਓ, ਬਾਹਰ ਆਓ। ਡਬਲਯੂ।